ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਹੋਰ ਸੁਣਾਓ। ਪਵਨ ਭਾਵੇਂ ਤੂੰ ਨੇੜੇ ਫੜ ਲਾ, ਥੋੜਾ ਜਿਹਾ ਹੋਰ ਨੇੜੇ ਹੋ ਜਾ। ਤਾਂ ਹੋਰ ਸੁਣਾਓ ਸਾਰੇ ਵੀਰ। ਤਾਂ ਅੱਜ ਤੁਹਾਨੂੰ ਦਿਖਾਉਣੇ ਆ ਜੀ ਆਪਣੇ ਰਤਨ ਦੀ ਵੀਡੀਓ। ਕਾਫੀ ਟਾਈਮ ਹੋ ਗਿਆ ਸੀਗਾ ਤੇ ਮੈਂ ਕਿਹਾ ਚਲੋ ਦਿਨੇ ਅੱਜ ਵਿਹਲੇ ਤੇ ਪਵਨ ਨੇ ਸ਼ਿੰਗਾਰ ਸੰਗੂਰ ਕੇ ਰੱਖਿਆ ਸੀ, ਤੇਲ ਤੂਲ ਲਾ ਕੇ, ਤੇ ਕਹਿੰਦਾ ਵੀਡੀਓ ਅੱਜ ਕਰਦੇ ਆ ਸੈੱਟ। ਤਾਂ ਤੁਹਾਨੂੰ ਤੋਰ ਤੂਰ ਕੇ ਸਾਰਾ ਕੁਝ ਕਰਦੇ ਆ। ਆਜੋ ਵੀ, ਹੌਲੀ ਹੌਲੀ ਲਿਆਓ, ਮੜਕਣ ਵਾਲੀ ਆਉਣ ਦੇ ਇਹਨੂੰ। ਤਾਂ ਅੱਜ ਇਹ 27.5 ਮਹੀਨੇ ਦਾ ਹੋ ਗਿਆ ਪੂਰਾ ਜ਼ਿਆਦਾ ਕ੍ਰਾਂਤੀ ਦਾ ਬੱਚਾ। ਕ੍ਰਾਂਤੀ ਉਹ ਮੱਝ ਹੈ ਤਾਂ ਜਿਹਨੂੰ ਮਤਲਬ ਬਹੁਤ ਜ਼ਿਆਦਾ ਨਾਮ ਮਿਲਿਆ ਤੇ ਬਹੁਤ ਵੱਡਾ ਅਵਾਰਡ ਮਿਲਿਆ ਵਾ ਸੀ ਆਲ ਟਾਈਮ ਵਿਨਰ ਦਾ। ਜਿਹੜੀ ਕ੍ਰਾਂਤੀ ਆ, ਉਹਨੂੰ ਆਲ ਟਾਈਮ ਵਿਨਰ ਦਾ ਅਵਾਰਡ ਮਿਲਿਆ ਵਾ ਸੀਗਾ। ਤਾਂ ਦੇਖੋ, ਆਲ ਟਾਈਮ ਵਿਨਰ ਦਾ ਅਵਾਰਡ ਮਿਲਣਾ ਬਹੁਤ ਔਖਾ ਤੇ ਇਹਦੀ ਮਾਂ ਨੇ ਕਈ ਸਾਲ ਮਤਲਬ ਧੂਮ ਮਚਾਤੀ ਸੀਗੀ ਮੇਲਿਆਂ 'ਚ ਦੁੱਧ ਵਾਲੀ। ਤਾਂ ਤੁਹਾਨੂੰ ਚਾਰੇ ਪਾਸੋਂ ਮੈਂ ਤਾਂ ਦੇਖੋ ਕੱਦ ਕੁੱਦ ਕੱਟਿਆ ਕੀਤਾ ਤੇ ਸੁਨੱਖਾਪਣ ਵੀ ਤੁਸੀਂ ਦੇਖ ਸਕਦੇ ਆ। ਤਾਂ ਕੋਸ਼ਿਸ਼ ਇਹੀ ਕਰਾਂਗੇ ਵੀ ਵੱਧ ਤੋਂ ਵੱਧ ਵਧੀਆ ਤੁਹਾਨੂੰ ਲੱਗੇ ਇਹ ਪੂਰਾ ਕਾਇਮ। ਆਜੋ ਲਿਆਓ ਮਾੜਾ ਜਿਹਾ ਤੋਰ ਕੇ, ਤੁਸੀਂ ਇੱਕ ਵਾਰੀ ਨਿਗਾਹੋ ਕੋਲ ਦੀ, ਤਾਂ ਫਿਰ ਮੈਂ ਦੂਜੀ ਸਾਈਡ ਤੋਂ ਕਰਦਾ। ਤਾਂ ਦੇਖ ਸਕਦੇ ਆ ਜੀ ਤੁਸੀਂ ਰਤਨ ਦੀ ਹਾਈਟ, ਲੰਮਾਈ, ਚੌੜਾਈ, ਠੀਕ ਹੈ ਜੀ। ਤੁਹਾਨੂੰ ਤੁਰਦਾ ਤੁਰਦਾ ਦਿਖਾ ਦਈਏ। ਤਾਂ ਬਾਕੀ ਜਦੋਂ ਇਹਨੇ ਅਡਲਟ ਹੋ ਜਾਣਾ, ਉਦੋਂ ਤਾਂ ਬਹੁਤ ਵੱਡਾ ਇਹਨੇ ਆਉਣ ਵਾਲੇ ਸਮੇਂ ਦਾ ਮੱਲ ਬਣ ਜਾਣਾ ਬਾਈ। ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਤਾਂ ਵੀ ਕਿਵੇਂ ਤਿਆਰ ਹੋਈ ਜਾਂਦਾ। ਤਾਂ ਕੋਸ਼ਿਸ਼ ਇਹੀ ਕਰਾਂਗੇ ਵੀ ਤੁਹਾਨੂੰ ਚਾਰੇ ਪਾਸੋਂ ਵੀ ਪੂਰੀ ਗੌਰ ਦੇ ਨਾਲ ਵੀ ਇਹਨੂੰ ਥਕਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਲਓ ਜੀ। ਲਓ ਜੀ, ਕਰੋ ਚੈੱਕ। ਤੇ ਇਹਦਾ ਜਿਹੜਾ ਪਿਓ ਹੈ, ਉਹ ਹੈਗਾ ਸਮਰਾਟ ਥੇਮਕੇਰੀਆਂ ਆ ਜਾਂਦਾ ਜੀ। ਤਾਂ ਮਾਂ ਇਹਦੀ ਕ੍ਰਾਂਤੀ ਆ ਤੇ ਨਾਂ ਇਹਦਾ ਰਤਨ ਹੈ, ਕੱਲਾ ਓਨਲੀ ਰਤਨ। ਕਈ ਚੀਜ਼ਾਂ ਤੋਂ, ਉਹ ਵੀ ਚੀਜ਼ਾਂ ਤੋਂ ਬਚਿਆ ਕਰੋ। ਕਈ ਵਾਰੀ ਇੱਕ ਨਾਂ ਦੇ ਨਾਲ ਹੋਰ ਨਾਂ ਭਿੜਦੇ ਹੁੰਦੇ ਆ, ਚੀਜ਼ ਆਪਾਂ ਨੂੰ ਹੋਰ ਚਾਹੀਦੀ ਹੁੰਦੀ ਆ, ਚੀਜ਼ ਕਾਪੀ ਹੋਰ ਚੀਜ਼ ਦੀ ਵੱਜ ਜਾਂਦੀ ਹੈ ਨਾ। ਇਹ ਚੀਜ਼ਾਂ ਤੋਂ ਵੀ ਬਚਿਆ ਕਰੋ। ਇਹਦਾ ਨਾਂ ਓਨਲੀ ਰਤਨ ਹੈ ਤੇ ਕ੍ਰਾਂਤੀ ਦਾ ਇਹ ਬੱਚਾ, ਇਹਦੇ ਨਾਲ ਕ੍ਰਾਂਤੀ ਦਾ ਟੈਗ ਇਹਦੀ ਮਾਂ ਦਾ ਲੱਗੇ ਹੀ ਹੁੰਦਾ ਨਾਲ। ਤੇ ਆਜੋ। ਲਓ ਵੀ, ਕਰੋ ਚੈੱਕ, ਕੋਈ ਕਮੀ, ਹੌਲੀ ਮਾੜਾ ਜਿਹਾ। ਲੈ ਚਲੋ, ਲੈ ਚਲੋ, ਦੱਬ ਕੇ ਉਥੋਂ ਮੋੜ ਦਿਓ ਬਾਹਰ ਕੋਲੋਂ। ਲਓ ਜੀ, ਕਰੋ ਇੱਧਰ ਅੱਜ ਫਾਰਮ ਦੇ ਬਾਹਰਲੀ ਸਾਈਡ ਤੇ ਅੱਜ ਦਵਾਉਂਦੇ ਸੀਗੇ ਗੇੜਾ।
ਲਓ ਜੀ, ਪੂਰੀ ਦਿਲੋਂ ਵੀਡੀਓ ਤੁਹਾਡੇ ਵਾਸਤੇ ਸ਼ੂਟ ਕੀਤੀ, ਕਾਫੀ ਭਰਾਵਾਂ ਦੀ ਫੋਨ ਆਉਂਦੇ ਰਹਿੰਦੇ ਸੀ। ਲਓ ਜੀ, ਕੱਦ ਕਾਠ ਦੇਖੋ। ਮੈਕੀ, ਕਿਆ ਬਾਤ ਆ ਪਵਨ, ਕਿਆ ਬਾਤ ਆ। ਬਸ ਐਂ ਲਈ ਜਾਣਾ ਪਵਨ, ਖੜਨਾ ਹੀ ਨਹੀਂ ਹੁਣ ਤੁਸੀਂ। ਕਿਆ ਬਾਤ ਆ ਓਏ, ਕਿਆ ਬਾਤ ਆ। ਆ ਜਾਓ। ਲਓ ਵੀ ਜਵਾਨੋ, ਤਾਂ ਕਮੈਂਟ ਕਰਕੇ ਦਿਲੋਂ ਦੱਸਣਾ ਤੇ ਕੋਸ਼ਿਸ਼ ਬਹੁਤ ਕਰੀ ਹੈ। ਮੈਂ ਕਿਧਰ ਵੀਡੀਓ ਤੇ ਵੀ ਯਾਰ ਕੱਲੀ ਕੱਲੀ ਚੀਜ਼ ਤੁਹਾਨੂੰ ਜਾਂਦਾ ਕੱਟਾ। ਇਹ 27.5 ਮਹੀਨਿਆਂ ਦੀ ਹੋਇਆ ਤੇ ਜਦੋਂ ਇਹਨੇ ਬਣ ਜਾਣਾ ਜੀ ਪੂਰੇ ਅਡਲਟ ਦੇ ਵਿੱਚ, ਤਾਂ ਫੇਰ ਤਾਂ ਇਹਨੇ ਗੱਲਾਂ ਕਰਾਉਣੀਆਂ। ਬਾਕੀ ਰਿਕਾਰਡ ਪਿੱਛੋਂ ਤਾਂ ਕਿਸੇ ਪਾਸੋਂ ਇਹਨੇ ਕਮੀ ਨਹੀਂ ਛੱਡੀ ਬਾਈ, ਕਿਉਂਕਿ ਇਹਦੀ ਮਾਂ ਦਾ ਬਹੁਤ ਤਕੜਾ ਰਿਕਾਰਡ ਹੈ। ਗਾਹਾਂ ਇਹਦੀਆਂ ਭੈਣਾਂ ਦੋ, ਇੱਕ ਉਹਨਾਂ ਦੇ ਘਰੇ ਸੀਗੀ ਰੁੜਕੀ ਵਾਲਿਆਂ ਦੇ, ਇੱਕ ਦਵਿੰਦਰ ਦੇ ਘਰੇ। ਤਾਂ ਬਹੁਤ ਜ਼ਿਆਦਾ ਮਤਲਬ ਇਹਨਾਂ ਨੇ ਦੁੱਧ ਦੀ ਲੈਣ ਚੰਗੀ ਲੈਣ ਦਾ। ਬਾਕੀ ਇੱਕ ਭਰਾ ਇਹਦਾ 21 ਲੱਖ ਦਾ ਵੇਚਿਆ ਸੀ ਉਹਨਾਂ ਨੇ ਆਂਧਰਾ 'ਚ। ਤੇ ਇਹਨੇ ਕਾਫੀ ਮਤਲਬ ਆਉਣ ਵਾਲੇ ਸਮੇਂ ਦਾ ਇਹ ਜਿਹੜੀਆਂ ਮੱਝ ਸੀ, ਇਹ ਨੈਚੁਰਲੀ ਮਤਲਬ ਸਮਰਾਟ ਥੇ ਮਕੀਰੀਆਂ ਤੋਂ ਇਹ ਬੱਚਾ ਪੈਦਾ ਹੋਇਆ ਸੀਗਾ। ਤੇ ਨਾਂ ਇਹਦਾ ਰਤਨ ਹੀ ਰੱਖਿਆ ਸੀਗਾ ਵੀ ਇਹ ਬਸ ਕ੍ਰਾਂਤੀ ਦਾ ਲਾਸਟ ਵਾਲਾ ਬੱਚਾ ਸੀਗਾ, ਕਿਉਂਕਿ ਜਿਹੜਾ ਜਮਾ ਲਾਸਟ ਵਾਲਾ ਬੱਚਾ ਸੀ ਉਹ ਕੱਟੀ ਨੂੰ ਜਨਮ ਦਿੱਤਾ ਸੀ, ਨਾਲੇ ਕੱਟੀ ਗੁਜ਼ਰ ਗਈ ਸੀ, ਅੰਦਰ ਹੀ ਮਰ ਗਈ ਸੀਗੀ। ਤਾਂ ਨਾਲੇ ਉਦੋਂ ਬਾਅਦ ਮੱਝ ਨੂੰ ਇਨਫੈਕਸ਼ਨ ਹੋ ਗਈ, ਬੁੱਢੀ ਮੱਝ ਸੀ ਤੇ ਉਹ ਵੀ ਚੱਲ ਗਈ ਸੀ। ਤਾਂ ਬਸ ਇਹ ਬੱਚਾ ਆਪਾਂ ਕਹਿ ਸਕਦੇ ਹਾਂ ਰਤਨ ਲਾਸਟ ਵਾਲਾ ਬੱਚਾ ਕ੍ਰਾਂਤੀ ਦਾ, ਜਿਹਨੇ ਇੰਨੇ ਤਕੜੇ ਰਿਕਾਰਡ ਬਣਾਏ ਕਾਫੀ ਸਮਾਂ ਪਹਿਲਾਂ, ਆਪਦੇ ਮਾਲਕਾਂ ਨੂੰ ਬਹੁਤ ਵੱਡਾ ਨਾਮ ਦਿੱਤਾ। ਬਾਕੀ ਜਿਹੜੀ ਫੈਟ ਦੀ ਗੱਲ ਕਰੀਏ, ਫੈਟ ਵੀ ਇੱਕ ਧਿਆਨ ਦਿਆ ਕਰੋ, ਇਹਦੀ ਭੈਣ ਦੀ ਵੀ ਚੈੱਕ ਕਰ ਸਕਦੇ ਆ, ਇਹਦੀ ਮਾਂ ਦੀ ਵੀ, ਕਿਸੇ ਤੋਂ ਮਰਜ਼ੀ ਹਿਸਟਰੀ ਕੱਢ ਲਓ। ਦੂਜੇ ਵਾਲੇ ਦਾ ਮਤਲਬ ਰਤਨ ਦਾ ਜਿਹੜਾ ਦੁੱਧ ਸੀਗਾ, ਜਦੋਂ ਦੂਜਾ ਵਾਲਾ ਦਿੰਦੇ ਸੀਗੇ ਤੇ ਚਾਹ ਪਾਣੀ ਚੋਂ ਨਿਕਲਦਾ ਸੀ ਬਾਈ, ਕਿਉਂਕਿ ਖੋਏ ਟਾਈਪ ਹੋ ਜਾਂਦਾ ਸੀਗਾ, ਜੰਮ ਜਾਂਦਾ ਸੀ, ਜਾਣੀ ਕਿ ਚਾਹ ਪਾਣੀ ਚੋਂ ਖੋਆ ਲੰਘਾਉਣਾ ਔਖਾ ਜੇ ਦੋ ਤਿੰਨ ਵਾਲੇ ਦੇ ਦਿੰਦੇ ਸੀ। ਤਾਂ ਇੰਨਾ ਕੁ ਸੋਹਣਾ ਇਹਦਾ ਮਤਲਬ ਰਿਕਾਰਡ, ਫੈਟ ਤੋਂ ਲਾ ਕੇ ਹਰ ਚੀਜ਼ ਪ੍ਰੋਪਰ ਢੰਗ ਵਾਲਾ ਕੱਟਾ ਸੀਗਾ ਇਹ। ਤਾਂ ਬਾਕੀ ਰਤਨ ਦਾ ਕੋਈ ਵੀ ਤੁਸੀਂ ਕਨੈਕਟ ਜਿਹੜਾ ਕਰਨਾ, ਕੋਈ ਸੀਮਨ ਚਾਹੀਦਾ ਰਤਨ ਦਾ ਜਾਂ ਕੋਈ ਵੀ ਗੱਲਬਾਤ ਆ ਹਨਾ, ਤਾਂ ਤੁਸੀਂ ਦਵਿੰਦਰ ਦੇ ਨਾਲ ਕਨੈਕਟ ਕਰ ਸਕਦੇ ਆ। ਨੰਬਰ ਉਹਦਾ ਹੈਗਾ ਜੀ 9510900004, 95 ਤੇ 109, 9510900004। ਠੀਕ ਹੈ ਜੀ, ਇਹ ਨੰਬਰ ਹੈ ਤਾਂ ਇਸ ਦਾ ਦਵਿੰਦਰ ਦਾ, ਕਿਉਂਕਿ ਇਹ ਜਿਹੜਾ ਮਾਰਫਤ ਹੈ ਦਵਿੰਦਰ ਕੋਲ ਹੀ ਆ, ਫਿਰ ਗੱਲਬਾਤ ਦਵਿੰਦਰ ਆਪਦੇ ਹਿਸਾਬ ਨਾਲ ਕਰ ਲੈਂਦਾ ਵੀ ਜਿੱਧਰ ਭਰਾ ਨੇ ਕਿਸੇ ਨੇ ਮਿਲਣਾ ਜਾਂ ਜਿਹੜੀ ਸਾਈਡ ਨੂੰ ਆ, ਤਾਂ ਤੁਸੀਂ ਉਹਦੇ ਨਾਲ ਕਨੈਕਟ ਕਰ ਸਕਦੇ ਆ ਜੀ। ਤਾਂ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ ਜੀ।